ਅੰਮੀਏ ਤੂੰ ਸਾਨੂੰ ਛੱਡ ਕਿੱਥੇ ਤੁਰ ਚੱਲੀ ਨੀ, ਐਦੂੰ ਚੰਗੀ ਕਿਹੜੀ ਮਾਂ ਤੂੰ ਦਰ ਜਾ ਕੇ ਮੱਲੀ ਨੀ। ਆਪ ਰਲ ਚੱਲੀ ਤੂੰ ਤਾਂ ਉੱਡੇ ਜਾਂਦੇ ਭੌਰਾਂ ਨਾਲ, ਆਪ ਰਲ ਚੱਲੀ ਤੂੰ ਤਾਂ ਉੱਡੇ ਜਾਂਦੇ ਭੌਰਾਂ ਨਾਲ। ਮੇਰੀ ਜ਼ਿੰਦਗੀ ਨੂੰ ਦੁੱਖ ਦੇਗੀ ਮੇਰੀ ਮਾਂ। ਨਿੱਕੇ ਹੁੰਦੇ ਬਾਲ ਨੂੰ ਤੂੰ ਗੋਦ 'ਚ ਖਿਡਾ ਕੇ, ਕਿਉਂ ਅੱਧ ਵਿਚਕਾਰੇ ਡੋਬਾ ਦੇਗੀ ਮੇਰੀ ਮਾਂ। ਤੇ ਮਹਿੰਦੀ ਚੂੜਾ ਪਾਵੇ ਛਣਕਾਰ ਨੀ, ਤੂੰ ਹੋ ਜਾਏਂਗੀ ਰਕਾਨੇ ਕਿਸੇ ਗੈਰ ਦਾ ਪਿਆਰ ਨੀ। ਚਾਅ ਦਿਲਾਂ ਦੇ ਦਿਲਾਂ ਦੇ ਵਿੱਚ ਰਹਿ ਜਾਣਗੇ ਨੀ। ਇਕੱਠਿਆਂ ਦੀਵਾਲੀ ਸੀ ਮਨਾਈ ਹੱਸ ਕੇ, ਆਉਂਦੀ ਲੋਹੜੀ ਤੇ ਵਿਛੋੜੇ ਸਾਡੇ ਪੈ ਜਾਣਗੇ। ਲਾਡਾਂ ਚਾਵਾਂ ਨਾਲ ਸੀ ਕਰਾਇਆ ਆਪਾਂ ਵਿਆਹ ਵੇ, ਚੰਦਰੇ ਲੋਕਾਂ ਨੇ ਸਾਨੂੰ ਕਰਤਾ ਤਬਾਹ ਵੇ। ਕੀ ਖੱਟਿਆ ਤੇ ਕੀ ਦੱਸ ਪਾਇਆ, ਖੱਟਿਆ ਤੇ ਕੀ ਦੱਸ ਪਾਇਆ, ਕਚਹਿਰੀ 'ਚ ਤਲਾਕ ਦਿੰਦਿਆਂ। ਦਿਨ ਸ਼ਗਨਾਂ ਦਾ ਯਾਦ ਕਿਉਂ ਨਹੀਂ ਆਇਆ, ਸ਼ਗਨਾਂ ਦਾ ਯਾਦ ਕਿਉਂ ਨਹੀਂ ਆਇਆ, ਕਚਹਿਰੀ 'ਚ ਤਲਾਕ ਦਿੰਦਿਆਂ। ਮੈਂ ਕੁੜੀ ਗਰੀਬਾਂ ਦੀ, ਮੈਨੂੰ ਪਿਆਰ ਨਾ ਮੁੰਡਿਆ ਕਰ ਵੇ। ਵੇ ਤੂੰ ਪਾਸਾ ਵੱਟ ਜੇਗਾ, ਵੇਖ ਸਾਡਾ ਕੱਚੀਆਂ ਇੱਟਾਂ ਦਾ ਘਰ ਵੇ। ਵੇ ਮੈਂ ਕੁੜੀ ਗਰੀਬਾਂ ਦੀ, ਮੈਨੂੰ ਪਿਆਰ ਨਾ ਮੁੰਡਿਆ ਕਰ ਵੇ। ਆਲਾ ਪਿਆਰ ਨਿਸ਼ਾਨੀ ਛੱਲਾ ਮੋੜੀਂ ਨਾ, ਟੁੱਟੇ ਦਿਲ ਨੀ ਜੁੜਦੇ ਅੜੀਏ ਤੋੜੀਂ ਨਾ, ਟੁੱਟੇ ਦਿਲ ਨੀ ਜੁੜਦੇ ਅੜੀਏ ਤੋੜੀਂ ਨਾ।